ਮੈਂ ਵੀਰੇ ਅੱਜ ਟੈਂਕੀ ਫੁੱਲ ਤੇ ਹੀ ਚਾਪਨ ਟੈਂਕੀ ਫੁੱਲ ਤੇ ਹੀ ਆ ਗਈ ਆਪੀ ਮੈਂ ਜੀ ਮੈਂ ਟਾਪਾਂ ਦੇ ਮੁੱਖ ਹੋ ਕੇ ਨੰਦਾ ਹੀ ਮੈਂ ਤਾਂ ਉਹੀ ਸੜੀ ਗਿਆ ਮੁਰਜ਼ੇ ਪਾਣੀ ਨਿਕਲਿਆ ਉਲਟ ਚੋ ਕੋਲ ਪਾਇਆ ਜੀ ਛੱਡ ਕੇ ਲੈ ਕੇ ਹੋਰ ਪਾਣੀ ਪਿਆ ਸਵਾਥ ਕੋਈ ਤੇਲ ਪਾਇਆ ਜੀ ਮੁਰਜ਼ੇ ਨੇ 2 ਕਿਲੋਮੀਟਰ ਨਿਕਲਾਈ ਪਾਣੀ ਨਿਕਲਾਈ ਤੜਕੇ ਮੈਸਤਰੀ ਨੂੰ ਖਾਇਆ ਜੀ ਉਹ ਕਹਿੰਦਾ ਇੰਜਨ ਦੇ ਵਿੱਚ ਪਾਣੀ ਆ ਗਈ ਵੜ ਗਿਆ ਜੀ 11 ਵਜ ਗਏ ਮੈਂ ਧਿਆਰੀ ਕਿੱਥੇ ਰਹਿ ਗਿਆ ਬੰਦਾ ਵਾ ਮੈਂ ਧਿਆਰੀ ਕੰਮ ਜਾਣਾ ਵਾ ਉਹ ਮੈਂ ਕਿੱਧਰ ਗਿਆ ਮੇਰੇ ਸਾਹ ਧਿਆਰੀ ਖਰਾਬ ਹੋ ਗਈ ਨਾ ਮੈਂ ਮੁਰਜ਼ੇ ਖਰਾਬ ਹੋਇਆ ਕਾ ਉਹ ਟੋਪ ਪਿਆ ਮੁਰਦਨ ਦੇ ਲਾ 200 ਰੁਪਏ ਆਪਦੇ ਇਹਨਾਂ ਨੇ ਮੇਰੇ ਤੇ ਬਲੇਮ ਲਾਇਆ ਸੀਗਾ ਵੀ ਤੁਸੀਂ ਤੁਹਾਡੇ ਪੈਟਰੋਲ ਦੇ ਵਿੱਚ ਪਾਣੀ ਆ ਰਿਹਾ ਵੈ ਉਹਦੀ ਅਸੀਂ ਆਟੋਮੈਸ਼ਨ ਤੇ ਜਿਹੜੀ ਹੈਗੇ ਵਾਟਰ ਡਿਪਰ ਕੀਰੋ ਚੈੱਕ ਕਰਵਾਤੀ ਆ ਵਾਟਰ ਪੇਸਟ ਲਾ ਕੇ ਟੈਂਕ ਚੈੱਕ ਕਰਵਾਤੇ ਆ ਟੈਂਕ ਦੇ ਵਿੱਚ ਹੀ ਉਵੇਂ ਜੀ ਆਹ ਕੱਢੇ ਸਰਪੈਨਾ ਜੀ ਇਸ ਤਰੀਣੀ ਬਖਾਇਆ ਮਿਸਟਿੰਗ ਦਾ ਪਾਣੀ ਆ ਜੀ ਇਹਦਾ ਕੋਈ ਹੱਲ ਕਰਕੇ ਦਿਓ ਸਾਨੂੰ ਅਸੀਂ ਹੁਣ ਕੀ ਕਰੀਏ ਜੀ ਅੱਜ ਦੀ ਰੇਟ ਦੇ ਵਿੱਚ ਪਹਿਲਾਂ ਜਿਹੜਾ ਐਥਨੋਲ ਆਉਂਦਾ ਸੀ ਪੈਟਰੋਲ ਦੇ ਵਿੱਚ ਉਹ ਆਉਂਦਾ ਸੀਗਾ 10 ਤੋਂ 15% ਹੁਣ ਇਹਨਾਂ ਨੇ 20% ਪੈਟਰੋਲ ਐਥਨੋਲ ਕਰਤਾ ਵੈ ਉਹ ਦੀ ਦੀ ਦੇ ਦੀ ਮੋਟਰਸਾਈਕਲ ਦੇ ਵਿੱਚ ਕਾਰਬੋਰੇਟਰ ਮਾਰਾ ਜਾਂ ਵੀ ਪਾਣੀ ਹੈਗਾ ਵੈ ਟੈਂਕੀ ਦੇ ਵਿੱਚ ਇੱਕ ਬੂਲ ਵੀ ਪੈਟਰੋਲ ਪਾਣੀ ਆ ਗਿਆ ਉਹਨੇ ਜਿੰਨਾ ਐਥਨੋਲ ਹੈ 20% ਐਥਨੋਲ ਹੈ 20% ਪਾਣੀ ਬਣਾ ਦੇਣਾ ਮੈਂ ਮੈਂ ਅਮਰਪਾਤ ਸਿੰਘ ਆ ਵੀਰੇ ਮੈਂ ਮੁੱਕੇ ਰਹਿਣ ਵਾਲਾ ਆ ਵੀਰੇ ਕੀ ਗੱਲ ਦੀ ਹੋਈ ਆ ਪੈਟਰੋਲ ਪਾਉਂਦੇ ਮੈਂ ਵੀਰੇ ਅੱਜ ਟੈਂਕੀ ਫੁੱਲ ਤੇ ਹੀ ਚਾਪਨ ਦਾ ਟੈਂਕੀ ਫੁੱਲ ਕਰਾਈ ਸੀ ਆਪਦੀ ਮੈਂ ਜੀ ਮੈਂ ਤਾਂ ਚਾਪਨ ਦੇ ਉਹ ਮੁਕਤ ਹੋ ਕੇ ਜਾਂਦਾ ਸੀ ਮੈਂ ਤਾਂ ਉਹੀ ਸਾਰੀ ਗਿਆ ਕੱਲ ਮੈਂ ਛੋਟਾ ਮੁੰਡਾ ਮੇਰਾ ਉਹਨੇ ਐਟਵਾਇਟੇ ਕੱਟ ਕੇ ਪਾਇਆ ਚ 2 ਲੀਟਰ ਉਈ ਮੁਰਜ਼ੇ ਪਾਣੀ ਨਿਕਲਿਆ ਦੋਲਚੋ ਅੱਜ ਮੈਂ ਫੇਰ ਫੇਰ ਕਿਲੋਮੀਟਰ ਤੁਰ ਕੇ ਆਇਆ ਵਾ ਸਾਰੀ ਮੁਰਜ਼ੇ ਹੋਇਆ ਮੇਰਾ ਤੇ ਮੁਰਜ਼ੇ ਮੈਂ ਸਹੀ ਕਰਾਇਆ ਪੰਪ ਵਿੱਚ ਉਹ ਸਹੀ ਕਰਾਇਆ ਜਾ ਕੇ ਮੈਂ ਦਾਈ ਉਹਨੇ ਸਾਹ ਵਿੱਚ ਪਾਣੀ ਨਿਕਲਿਆ ਵਿੱਚੋਂ ਜੀ ਹੁ ਦੱਸੋ ਬੰਦਾ ਕੀ ਕਰੇ ਇਹਨਾਂ ਨੂੰ ਇਹ ਕਹਿੰਦੇ ਸਾਡਾ ਪੈਟਰੋਲ ਜਮ ਸਹੀ ਆ ਤੇ ਪਾਣੀ ਆਇਆ ਕਿੱਥੋਂ ਜੀ ਉਹ ਮੁਰਜ਼ੇ ਮੈਂ ਸਵੇਰਾ 11 ਵਜੇ ਮੈਂ ਦਿਹਾੜੀ ਕਿ ਦਿਹਾੜੀ ਗਿਆ ਬੰਦਾ ਵਾ ਮੈਂ ਦਿਹਾੜੀ ਕੰਮ ਜਾਣਾ ਵਾ ਉਹ ਮੈਂ ਕਿੱਧਰ ਗਿਆ ਮੇਰੇ ਸਾਹ ਦਿਹਾੜੀ ਖਰਾਬ ਹੋ ਗਈ ਨਾ ਮੈਂ ਮੁਰਜ਼ੇ ਖਰਾਬ ਹੋਇਆ ਨਾ ਉਹ ਤੋਂ 200 ਮੋੜਦੇ ਨੇ ਤੇ ਲਾ 200 ਰੁਪਏ ਆਦੇ ਤੇ ਪਹਿਲਾਂ ਵੀ ਇੱਕ ਵਾਰੀ ਵੀਡੀਓ ਬਣੀ ਸੀ ਹਾਂ ਇਹਨਾਂ ਦਾ ਦਸ ਦਿਨ ਪਹਿਲਾਂ ਵੀਡੀਓ ਬਣੀ ਉਹ ਵੀ ਪਾਣੀ ਕਰਕੇ ਵੀਡੀਓ ਬਣੀ ਸੀ ਅੱਜ ਮੈਂ ਪਹਿਲਾਂ ਪਹਿਲਾ ਮੁੰਡਾ ਵੀ ਪਹਿਲਾ ਮੁੰਡਾ ਵੀ ਕਹਿੰਦਾ ਪਾਣੀ ਪਿਆ ਉਦੋਂ ਮੈਂ ਆਇਆ ਮੈਂ ਆਪਣੇ ਉਹ ਥੋੜੇ ਸਾਹਮਣੇ ਉਹ ਕਿੰਨਾ ਪਾਣੀ ਆ ਅਸੀਂ ਇਹਨਾਂ ਪਾਣੀ ਮੋੜਨੇ ਪਾ ਵੀ ਨਹੀਂ ਸਕਦੇ ਉਹਨਾਂ ਨੇ ਆਪਣੇ ਪਾਪਾ ਚੈੱਕ ਕਰਾਏ ਆ ਕੈਮੀਕਲ ਲਾ ਕੇ ਚੈੱਕ ਕਰਾਇਆ ਕਿ ਉਹ ਕਹਿੰਦਾ ਸਾਡੇ ਪਾਪਾ ਦੇ ਵਿੱਚ ਪਾਣੀ ਹੈਗਾ ਤੇ ਭਾਈ ਅੱਜ ਨਹੀਂ ਹੋਗਾ ਪਰ ਅੱਜ ਤਾਂ ਇਹ ਸਾ ਖਤਮ ਹੋ ਗਏ ਨਾ ਦੋਤ ਨਾਲ ਪਾਣੀ ਤੇ ਕਿੱਥੇ ਗਿਆ ਇਹਦਾ ਤਾਜ਼ਾ ਪਾਣੀ ਨੇ ਤਾਜ਼ਾ ਪਟਰੋਲ ਪਾਇਆ ਹੋਇਆ ਜਿਨ੍ਹਾਂ ਨੇ ਪਹਿਲਾਂ ਪਟਰੋਲ ਸੀ ਇਹਦਾ ਅੱਜ ਹੀ ਆਪੋ ਕਾਇਆ ਹੋਆ ਮਨ ਚਾਰ ਦਿਨ ਪਾਇਏ ਨੂੰ ਹੋ ਗਏ ਉਹ ਟੈਂਕੀ ਖਾਲੀ ਹੋ ਗਈ ਨਵਾਂ ਨਵਾਂ ਪਾ ਲਿਆ ਲਗਾਤਾਰ ਪਟਰੋਲ ਪੰਪਾਂ ਦੇ ਇੱਜਾ ਨਹੀਂ ਧਰਨਾਵਾ ਹੁੰਦੀਆਂ ਨੇ ਕੀ ਕਰੂੰਗੇ ਇਹ ਮਾੜੀ ਗੱਲ ਆ ਜੀ ਸਾਰੇ ਯਕੀਨ ਕਰਦੇ ਪੰਪਾਂ ਦੇ ਤੇ ਸਾਰੇ ਨੂੰ ਮਾਰਾ ਕੰਮ ਇਹਨਾਂ ਸੇ ਤੇ ਤੁਸਾਂ ਚਾਹੀਦਾ ਪਾਣੀ ਆਇਆ ਕਿੱਥੋਂ ਆ ਅਸੀਂ ਇਹ ਮੁਰਤੇ ਪਾਣੀ ਟੈਂਕੇ ਪਾਣੀ ਪਾ ਨਹੀਂ ਸਕਦੇ ਉਹਦੇ ਸੀਲ ਲੱਗੀ ਹੁੰਦੀ ਆ ਪਾਣੀ ਇੱਕ ਬੂੰਦ ਵੀ ਨਹੀਂ ਜਾ ਸਕਦਾ ਪਾਣੀ ਅੰਦਰ ਇਹ ਗੱਲ ਕਰੀਏ ਕਿ ਇਹਨੇ بارشਾਂ ਦਾ ਮੌਸਮ ਆ ਕਈ ਵਾਰੀ ਮੋਟਰਸਾਈਕਲ ਪਾਣੀ ਪੈ ਜਾਂਦਾ ਭਾਈ ਦੱਸੋ ਮੈਂ ਮਨ ਟੈਂਕੀ ਪਾਣੀ ਪਾਉ ਕਿਵੇਂ ਆਪਾਂ ਟੈਂਕੀ ਸਿੱਧੀ ਖਣਾਉਣੇ ਆ ਜੀ ਉਹ ਤਾਂ ਛੀ ਲੱਗੀ ਹੁੰਦੀ ਆ ਉਹ ਤਾਂ ਇੰਨੀ ਕੰਨੀ ਹੁੰਦੀ ਮੁਰਤੇ ਉੱਪਰ ਪਾਣੇ ਪਾਣੀ ਜਾ ਨਹੀਂ ਸਕਦਾ ਉਹਦੇ ਸਾਹਮਣੇ ਆ ਪਾਣੀ ਡੋੜ ਕੇ ਖੋਣਾ ਪਾਉ ਉਹਦੇ ਪਾਣੀ ਜਾ ਕੇ ਖਾਵੇ ਵਿੱਚ ਕੀ ਮੰਨ ਕੀ ਕਰਦੇ ਆ ਹਾਨੂੰ ਸਾਫ ਚਾਹੀਦਾ ਮੁਰਤੇ ਪਾਣੀ ਆਇਆ ਕਿੱਥੋਂ ਸਾਫ ਚਾਹੀਦਾ ਵਾ ਇਹ ਹਾਲੇ ਧਿਆਰੀ ਕਰਾਉਈ ਆ ਮਾਨੂੰ ਸਾਫ ਹੋਣਾ ਹੁੰਦਾ ਜੀ ਮੋਟਰਸਾਈਕਲ ਤੁਹਾਡਾ ਖਰਾਬ ਹੋ ਗਿਆ ਹਾਂ ਮੈਂ ਸਹੀ ਕਰਾ ਕੇ ਲਿਆ ਉਹਨੇ ਮੈਂ 300 ਰੁਪਏ ਲਾ ਕੇ ਆਇਆ ਇੱਥ ਆ ਖੜਿਆ ਵਾ ਹੁਣ ਮੈਂ 300 ਪਿਆ ਲਵਾ ਕੇ ਲਿਆ ਆਂ ਇੱਥੇ ਮੈਂ ਹੁਣ 12 ਵਜ ਗਏ ਨਾਕ ਮੈਂ ਕਿਹ ਕੰਮ ਤੇ ਗਿਆ ਵਾ ਸਵੇਦਾਈ ਦੀ ਟੈਨਸ਼ਨ ਲਈ ਫਈ ਆ ਕਿੰਨੇ ਕਿਲੋਮੀਟਰ ਤੁਰ ਕੇ ਆਇਆ ਪਹਿਲਾ ਕਿਲੋਮੀਟਰ ਮੈਂ ਆ ਥੋੜੇ ਸੁਣਿਆ ਪਾਣੀ ਵੇਖ ਲੋ ਇਸ ਤਰ੍ਹਾਂ ਦੇ ਕੰਪਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਪੂਰੀ ਹੋਣੀ ਚਾਹੀਦੀ ਆ ਜੀ ਪੂਰੀ ਹੋਣੀ ਚਾਹੀਦੀ ਗਾ ਹੋਣੀ ਚਾਹੀਦੀ ਆ ਜੀ ਸਾਰਾ ਪਾਣੀ ਮਾੜਾ ਮੋਟਾ ਹੋਵੇ ਗੂਂਦ ਹੋਵੇ ਇੰਨਾ ਪਾਣੀ ਆ ਉਹ ਤਾਂ ਉਹ ਵੀ ਸਹੀ ਕਿਵੇਂ ਪੰਪ ਚੱਕ ਕਰਾਈ ਜਾਂਦੇ ਪਾਣੀ ਆਇਆ ਕਿੱਥੋਂ ਆ ਜੀ ਉਹ ਅਸੀਂ ਤਾਂ ਜਾਣ ਕੇ ਪਾਣੀ ਸਕਦੇ ਅਰੇ ਦੋ ਆ ਅਸੀਂ ਬਕਰਧਿਆਰੀ ਕਾ ਬੰਦੇ ਆ ਅਸੀਂ ਪਾਣੀ ਕਿੱਥੋਂ ਪਾਦੇ ਵਿੱਚ ਕੁਲਦੀਪ ਸਿੰਘ ਬਾਈ ਪਿੰਡ ਦੋਨੇ ਗਏ ਬਾਈ ਜੀ ਰਾਤੀ ਇਹਨਾਂ ਤੋਂ ਸਵਾ 7 ਵਜੇ ਤੇਲ ਪੋਇਆ ਜੀ ਮੋਟਰਸਾਈਕਲ 2 ਕਿਲੋਮੀਟਰ ਨੀਚੇ ਜਾਈ ਪਾਣੀ ਨਿਕਲੇ ਤੜਕੇ ਮਿਸਤਰੀ ਨੂੰ ਖਾਇਆ ਜੀ ਉਹ ਕਹਿੰਦਾ ਇੰਜਨ ਦੇ ਵਿੱਚ ਪਾਣੀ ਆਈ ਵੜ ਗਿਆ ਜੀ ਸਿਰਫ ਨੀਰਾ ਪਾਣੀ ਨਿਕਲਿਆ ਬੋਤਲਾਈ ਉਹ ਮੋਟਰਸਾਈਕਲ ਖੜਾ ਜੀ ਮੋਟਰਸਾਈਕਲ ਸਾਰਾ ਠੀਕ ਹੋ ਗਿਆ ਜੀ ਠੀਕਾ ਪਾਣੀ ਵੜ ਗਿਆ ਜਿਹੜੇ ਚ ਹੁਣ ਦੱਸੋ ਇਹਦਾ ਹੱਲ ਕੀ ਕਰਕੇ ਦੇਣਗੇ ਹਾਂ ਇਹਨਾਂ ਤੋਂ ਜੀ ਬੈਸਟ ਕਰੋੜ ਤੋਂ ਜੀ ਹਾਂ ਜੀ ਨਹੀਂ ਜਦੋਂ ਪੋਇਆ ਸੀ ਰਾਤੀ ਪੋਇਆ ਸੀ 18 ਹਜੇ ਮੋਟਰਸਾਈਕਲ ਮੋਟਰਸਾਈਕਲ ਦੇ ਵਿੱਚ ਹੀ ਹੋਵੇ ਜੀ ਆਹ ਕੱਢੇ ਸਰਪੈਨਾ ਜੀ ਮਿਸਤਰੀ ਨੇ ਬਖਾਇਆ ਮਿਸਤਰੀ ਕੰ ਦਾ ਪਾਣੀ ਆ ਜੀ ਇਹਦਾ ਕੋਈ ਹੱਲ ਕਰਕੇ ਜੋ ਸਾਨੂੰ ਅਸੀਂ ਹੁਣ ਕੀ ਕਰੀਏ ਜੀ ਦੱਸੋ ਜੀ ਸੀਜ ਹੋ ਗਿਆ ਹਾਂ ਜੀ ਕਾਰਬੂਰੇਟਰ ਚ ਪਾਣੀ ਚਲਾ ਗਿਆ ਜੀ ਆਹ ਤੇ ਪਹਿਲਾਂ ਵੀ ਹਲਤਾ ਪਹਿਲਾਂ ਹਾਂਜੀ ਹਾਂਜੀ ਹਲਤਾ ਪਹਿਲਾਂ ਇਹਨਾਂ ਦੀ ਕੰਪਲੇਨ ਆਈ ਵੀ ਸੀ ਆ ਜੀ ਇਹ ਮੰਨਦੇ ਨਹੀਂ ਇਸ ਚੀਜ਼ ਨੇ ਕਰੇ ਵਾਲੀ ਸੀ ਅਸੀਂ ਤੇਲ ਚੈੱਕ ਕਰਾ ਦਨੇ ਅਸੀਂ ਐ ਕਰਾ ਦਨੇ ਜੀ ਦੱਸੋ ਜੀ ਪਰ ਜੇ ਗੱਲ ਕਰੀਏ ਉਹਨਾਂ ਨੇ ਟੈਂਕਾਂ ਦੇ ਵਿੱਚ ਪਾ ਕੇ ਚੈੱਕ ਕਰਾਇਆ ਤੇਲ ਕਹਿੰਦੇ ਉਹ ਸਾਡੇ ਦੇ ਕੋਈ ਪ੍ਰੋਬਲਮ ਨਹੀਂ ਹਾਂਜੀ ਭਾਈ ਮੋਟਰਸਾਈਕਲ ਦੇ ਵਿੱਚ ਪਹਿਲਾਂ ਮਾੜਾ-ਮੋਟਾ ਪਾਣੀ ਹੋ ਸਕਦਾ ਤੇ ਭਾਈ ਅਸੀਂ ਪਰ ਮੋਟਰਾਂ ਨਾਲ ਜਾ ਆਪਣੀ ਪਤਾਈ ਤੁਹਾਨੂੰ ਇਸ ਚੀਜ਼ ਦੇ ਪ੍ਰਸ਼ਨ ਜਵਾਬ ਦੇਵੇਂਗੇ ਤੇ ਅਸੀਂ ਮੋਟਰਾਂ ਨਾਲ ਜਾ ਆਪ ਦਾ ਆਪਦੀ ਮਸ਼ੀਨਰੀ ਕੋਈ ਆਪ ਖਰਾਬ ਕਰੂਗਾ ਜੀ ਅੱਗੇ ਬਾਰਿਸ਼ ਹੋ ਰਹੀ ਹੈ ਇਤਨਾ ਤੋਂ ਲੱਗਦਾ ਨਹੀਂ ਮੋਟਰਸਾਈਕਲ ਦੇ ਟੈਂਕ ਜੇ ਪਾਣੀ ਚਲਾ ਗਿਆ ਯੋ ਟੈਂਕੀ ਟੈਂਕੀ ਖਾਲੀ ਸੀ ਤੇ ਤੇਲ ਆਪਾਂ ਇੱਥੋਂ ਪਾਇਆ ਜੀ ਰੋੜ ਕੇ ਮੁਰਸੇ ਲੈ ਗਏ ਇਹਨਾਂ ਕੋਲੇ ਵੀ ਕੈਮਰਾ ਰਿਕਾਰਡਿੰਗ ਹੈਗੀ ਹੈ ਕੈਮਰੇ ਦੇ ਵੇਖਣ ਰੋੜ ਕੇ ਲਈ ਹੋਣਾ ਇੱਥੋਂ ਤੇਲ ਪਾਇਆ ਜੀ ਹੋਰ ਦੱਸੋ ਪ੍ਰਸ਼ਾਸਨ ਕੀ ਟੈਂਕੀ ਉਹ ਮੋਟਾ ਮੋਟਾ ਖੜਾ ਚੈੱਕ ਕਰ ਲੈਣੀ ਜਿੰਨਾ ਤੇਲ ਸਾਰਾ ਬਾਰ-ਬਾਰ ਕੱਢ ਕੇ ਚੈੱਕ ਕਰ ਲੈਣੀ ਪਰ ਪੰਪ ਵਾਲੇ ਕਹਿੰਦੇ ਸਾਡੀ ਕੋਈ ਗਲਤੀ ਨਹੀਂ ਵੀ ਇਹਦੇ ਵਿੱਚ ਤੇ ਫਿਰ ਅਸੀਂ ਤੇ ਦੱਸੋ ਜੀ ਅਸੀਂ ਕੀ ਕਰੀਏ ਫਿਰ ਅਸੀਂ ਤੇਲ ਹੋਰ ਕਿਤੋਂ ਪਾਈ ਜੀ ਜਦੋਂ ਇਹਨਾਂ ਕੋਲੇ ਕੈਮਰੇ ਹੈਗੇ ਹਨ ਕੋਲੇ ਰਿਕਾਰਡਿੰਗ ਤਾਂ ਹੈਗੀ ਹੈ ਸਾਹਮਣੇ ਕੈਮਰੇ ਨਾਲ ਵੀ ਵੀ ਹੈ ਨਾ ਵੀ ਆਹ ਬੰਦਾ ਆਇਆ ਤੇਲ ਪਾਉਂਦਾ ਇਹਨਾਂ ਠੀਕ ਹੈ ਨਾ ਇਹ ਹੋਰ ਅਸੀਂ ਪੰਪ ਤੋਂ ਤੇਲ ਪੋਣੇ ਹੋਰ ਤਾਂ ਨਹੀਂ ਸੀ ਕਿ ਉਹਨਾਂ ਨੂੰ ਫਿਰ ਇਹਨਾਂ ਨੇ ਕਿਉਂ ਕਬੜੇ ਨਾ ਦੀ ਹਲਤਾ ਉਹ ਇਹਨਾਂ ਦਾ ਪਹਿਲਾਂ ਪਹਿਲੇ ਇਹਨਾਂ ਦਾ ਰੋੜਾ ਪੈ ਚੁੱਕਾ ਜੀ ਇਸਾਂ ਦੀ ਉਲਟਾ ਕਹਿੰਦੇ ਤੁਸੀਂ ਆਪ ਦੀ ਆਪ ਪਾਣੀ ਪੋਣੇ ਕੀ ਮੰਗ ਕੀ ਕਰਦੇ ਆ ਉਹ ਮੰਗ ਸਾਡਾ ਹੱਲ ਕਰਕੇ ਦੇਣੇ ਅਸੀਂ ਕੀ ਕਰੀਏ ਜੀ ਰੋੜਾ ਅਜੇ ਤਾਂ ਮੈਂ ਹੁਣ ਚਲੋ ਮੇਰਾ ਮੁਰਸ਼ਾ ਦਾ ਢੰਗ ਲੜਿਆ ਜੀ ਇਹ ਚਾਰ ਦਿਨਾਂ ਵਾਲੇ ਗੱਡੀ ਦੇ ਚਪੜੇ ਗੱਡੀ ਦਾ ਕਿੰਨਾ ਨੁਕਸਾਨ ਹੋਊਗਾ ਠੀਕ ਹੈ ਨਾ ਇਹਦਾ ਚਲੋ ਛੋਟੀ ਚੀਜ਼ ਹੈ ਤਾਂ ਮੈਂ ਸਰਕਸ ਚਲਾ ਲੂੰਗਾ ਜਿਹੜਾ ਹੁਣ ਵੱਡਾ ਗੱਡੀ ਵਾਲਾ ਤੇਲ ਉਹ ਚ ਚਲਾ ਗਿਆ ਉਹ ਕੀ ਹੱਲ ਕਰੂਗਾ ਇਹ ਇਹਨਾਂ ਨੇ ਇਹ ਮੇਰੇ ਤੇ ਬਲੇਮ ਲਾਇਆ ਸੀਗਾ ਵੀ ਤੁਸੇ ਤੁਹਾਡੇ ਪੈਟਰੋਲ ਦੇ ਵਿੱਚ ਪਾਣੀ ਆ ਰਿਹਾ ਵੈ ਉਹਦੀ ਅਸੀਂ ਆਟੋਮੇਸ਼ਨ ਤੇ ਜਿਹੜੀ ਹੈਗੇ ਵਾਟਰ ਡਿਪ ਜ਼ੀਰੋ ਚੈੱਕ ਕਰਵਾਤੀ ਹੈ ਵਾਟਰ ਪੇਸਟ ਲਾ ਕੇ ਟੈਂਕ ਚੈੱਕ ਕਰਵਾਤੇ ਆ ਦੋਨਾਂ ਦੇ ਵਿੱਚੋਂ ਕੁਝ ਨਹੀਂ ਨਿਕਲਿਆ ਉਹਦੀ ਉਹਦੀ ਜਿਹੜੀ ਫੋਟੋਗ੍ਰਾਫੀ ਉਹ ਇਹਨਾਂ ਨੇ ਪ੍ਰੈਸਰ ਰਿਪੋਰਟਰ ਸਾਹਿਬ ਨੇ ਕਰ ਲਈ ਹੈ ਉਹ ਵੀਡੀਓ ਦੇ ਵਿੱਚ ਹੀ ਹੈ ਤੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ ਹਾਂ ਬਾਈ ਜੀ ਸਮਝ ਗਿਆ ਕਿ ਬਹੁਤ ਕਨੇ ਵਾਰ ਇਸ ਪੰਪ ਤੇ ਪਾਣੀ ਨੂੰ ਲੈ ਕੇ ਰੋਲਾ ਪੈ ਚੁੱਕਿਆ ਹੈ ਜਿਹੜੇ ਫੈਸਟ ਮਰੋ ਕਹਿੰਦੇ ਨੇ ਪੈਟਰੋਲ ਦੇ ਵਿੱਚ ਪਾਣੀ ਆ ਰਿਹਾ ਹੈ ਉਹਦਾ ਕਾਰਨ ਇਹ ਹੈ ਜੀ ਅੱਜ ਦੀ ਰੇਟ ਦੇ ਵਿੱਚ ਪਹਿਲਾਂ ਜਿਹੜਾ ਐਥਨੋਲ ਹੁੰਦਾ ਸੀ ਪੈਟਰੋਲ ਦੇ ਵਿੱਚ ਉਹ ਹੁੰਦਾ ਸੀਗਾ 10 ਤੋਂ 15% ਹੁਣ ਇਹਨਾਂ ਨੇ 20% ਪੈਟਰੋਲ ਐਥਨੋਲ ਕਰਤਾ ਵੈ ਉਹ ਐਥਨੋਲ ਇਹੋ ਜੀ ਚੀਜ਼ ਹੈ ਜਿਹਦੇ ਜਿਹਦੇ ਮੋਟਰਸਾਈਕਲ ਦੇ ਵਿੱਚ ਕਾਰਬੂਰੇਟਰ ਦੇ ਮਾਰਾ ਜੇ ਵੀ ਪਾਣੀ ਹੈਗਾ ਵੈ ਟੈਂਕੀ ਦੇ ਵਿੱਚ ਇੱਕ ਬੂੰਦ ਵੀ ਪੈਟਰੋਲ ਪਾਣੀ ਆ ਗਿਆ ਉਹਨੇ ਜਿੰਨਾ ਐਥਨੋਲ ਹੈ 20% ਐਥਨੋਲ ਹੈ 20% ਪਾਣੀ ਬਣਾ ਦੇਣਾ ਉਹਨੇ ਉਹਦਾ ਮੇਨ ਕਾਰਨ ਇਹ ਹੈ ਜੀ ਉਹ ਕਾਰਨ ਕਿ ਇਹ ਲੋਕ ਵੀ ਜਿਹੜੇ ਇਸ ਤਰ੍ਹਾਂ ਰੋਕ ਲਗਾ ਰਹੇ ਹੋਰ ਤੁਹਾਡਾ ਲੋਕਾਂ ਨਾਲ ਰਾਬਤਾ ਕੀਤਾ ਮੈਂ ਤਾਂ ਇਹਨਾਂ ਨੂੰ ਦਿਖਾ ਸਕਦਾ ਜੀ ਆਦੇ ਟੈਂਕ ਚੈੱਕ ਕਰਵਾ ਸਕਦਾ ਉਹ ਆਪਣਾ ਵਾਟਰ ਲੈਵਲ ਚੈੱਕ ਕਰਵਾ ਸਕਦਾ ਉਹ ਦੋਵੇਂ ਚੀਜ਼ਾਂ ਚੈੱਕ ਕਰਵਾਤੀਆਂ ਤੇ ਹੋਰ ਮੇਰੇ ਕੋਲ ਤਾਂ ਇਹਦਾ ਕੋਈ ਹੱਲ ਨਹੀਂ ਬਾਕੀ ਜੇ ਕੰਪਨੀ ਕਹੂਗੀ ਕੰਪਨੀ ਨੂੰ ਚੈੱਕ ਕਰਵਾ ਲਾਂਗੇ ਉਹ ਕਹਿੰਦੇ ਸਾਡਾ ਨੁਕਸਾਨ ਵੀ ਹੋ ਗਿਆ ਮੋਟਰਸਾਈਕਲ ਸਾਡੇ ਖਰਾਬ ਹੋ ਗਏ ਅਸੀਂ ਦੋ ਦੋ ਟੈਂਕ ਚ ਲੈ ਕੇ ਲੋ ਮੈਨੂੰ ਤੁਰਕੇ ਲੈ ਕੇ ਆਏ ਆ ਮੋਟਰ ਤੇ ਕਨੇ ਲਾ ਤੇਲ ਪਵਾਇਆ ਸੀ ਇੱਕ ਨੇ ਦੋ ਚਾਰ ਦਿਨ ਪਹਿਲਾਂ ਪਵਾਇਆ ਸੀ ਦੋਨਾਂ ਚ ਪਾਣੀ ਨਹੀਂ ਲਿਖਿਆ ਉਹ ਇਹ ਮੋਟਰ ਸਾਡੇ ਕੋਲ ਜਿਹੜਾ ਪਾਣੀ ਲੈ ਕੇ ਆਇਆ ਮੋਟਰਸਾਈਕਲਾਂ ਤੋਂ ਕੱਢ ਕੇ ਬੋਤਲਾਂ 'ਚ ਲੈ ਕੇ ਆਏ ਆ ਜੀ ਅਸੀਂ ਤਾਂ ਆਪਦੀ ਪੰਪ ਤੇ ਖੜੇ ਜਦੋਂ ਅਸੀਂ ਨਿਊਰਲ ਤੇ ਤੇਲ ਪਾ ਰਹੇ ਹੁੰਨੇ ਆ ਉਹਦੀ ਜ਼ਿੰਮੇਵਾਰੀ ਸਾਡੀ ਆ ਸਾਡੇ ਪੰਪ ਤੋਂ ਬਾਈਕ ਬਾਹਰ ਚਲਾ ਗਿਆ ਉਹਦੀ ਸਾਡੀ ਕੋਈ ਜ਼ਿੰਮੇਵਾਰੀ ਕਾਰਨ ਕਿ ਸਮਝੋ ਤੁਸੀਂ ਟੈਂਕ ਚੈੱਕ ਕਰਵਾ ਗਏ ਆਪਣੀ ਤੇਲ ਵੀ ਲਾਤੀ ਹੈ ਮੀਟਰ ਵੀ ਚੈੱਕ ਕਰਵਾ ਦਿੱਤੇ ਅੰਦਰ ਮਸ਼ੀਨ ਦਾ ਵੀ ਚੈੱਕ ਕਰਵਾ ਦਿੱਤੀ ਹੈ ਕਸਟਮਰ ਨੇ ਤੁਹਾਨੂੰ ਆ ਕੇ ਜਦੋਂ ਕਲੇਮ ਕੀਤੀ ਤੇਲ ਵਿੱਚ ਕੋਈ ਪਾਇਆ ਜਾਂ ਤਾਂ ਕਾਰਨ ਉਹ 에ਥਨ올 ਹੈ ਜੀ 에ਥਨ올 ਦੀ 20% ਜਿਹੜਾ 에ਥਨ올 ਮਿਕਸ ਹੁੰਦਾ ਉਹੀ ਹੈ ਕਾਰਨ ਉਹਦੇ ਟੈਂਕੀ ਦੇ ਵਿੱਚ ਮੌਇਸਚਰ ਬਣ ਜਾਂਦਾ ਹੈ ਮੜਾ ਮੋਟਾ ਮੌਇਸਚਰ ਨੇ ਜਿੰਨਾ 에ਥਨ올 ਹੈਗਾ ਸਾਰਾ ਪਾਣੀ ਬਣਾ ਦਿੰਦਾ ਮੇਰਾ ਕਸਟਮਰ ਸੈਟੀਸਫਾਈ ਨਹੀਂ ਹੋਏ ਤੁਹਾਡੇ ਮੈਂ ਤਾਂ ਆਪਦੇ ਲੋ ਚੈੱਕ ਕਰਵਾ ਸਕਦਾ ਜੀ ਸੈਟੀਸਫਾਈ ਇਹਨਾਂ ਨੇ ਹੋਣਾ ਮਤਲਬ ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ ਜਿਹੜੇ ਤੁਹਾਡੇ ਕੋਲ ਸਰਵਰ ਤੇ ਜਿਹੜਾ ਅੱਜ ਬੋਲਾ ਪਿਆ ਮੇਰੇ ਕੋਲ ਤਾਂ ਦੋ ਜਣੇ ਆਏ ਆ ਇਹ ਜੀ ਇੱਕ ਕਹਿ ਰਿਹਾ ਵੀ ਮੈਂ 4-5 ਦਿਨ ਪਹਿਲਾਂ ਪਵਾਇਆ ਸੀ ਤੇ ਇੱਕ ਕਹਿੰਦਾ ਮੈਂ ਰਾਤੀ ਪਵਾਇਆ ਕਿੰਨੇ ਕਿੰਨੇ ਦਾ ਤੇਲ ਪਵਾਇਆ ਇਹ ਇਹਨਾਂ ਨੂੰ ਨਿਕਲ ਕਿੰਨੇ ਕਿੰਨੇ ਦਾ ਪਵਾਇਆ ਸੀ ਆਪੀ ਦੱਸ ਤੁਸੀਂ ਕਿੰਨੇ ਦਾ ਪਵਾਇਆ ਸੀ 140 ਦਾ ਇੱਕ ਨੇ ਪਵਾਇਆ ਸੀਗਾ ਜੀ ਉਹਨਾਂ ਨੇ ਟੈਂਕੀ ਫੁੱਲ ਕਰਾਈ ਜੇ ਤਾਂ ਨਹੀਂ ਕਿ ਬਰਸਾਦ ਬਰਸਾਦ ਦਾ ਟੈਂਕੀ ਚ ਪਾਣੀ ਚਲਾ ਜਾਵੇ ਬਈ ਤਾਂ ਆ ਨੀ ਆ ਉਹ ਅਸੀਂ ਵਾਟਰ ਪੇਸਟ ਲਾ ਕੇ ਤੁਹਾਨੂੰ ਚੈੱਕ ਕਰਵਾਤਾ ਜੀ ਹੋਰ ਤਾਂ ਨਹੀਂ ਕਿਸੇ ਕਸਟਮਰ ਨੂੰ ਪ੍ਰੋਬਲਮ ਆਈ ਇਹਨਾਂ ਨੂੰ ਹੀ ਆਈ ਇਹਨਾਂ ਨੂੰ ਆਈ ਹੈ ਜੀ ਹਜੇ ਤੱਕ ਤਾਂ ਇਹੀ ਕਹਿ ਰਹੇ ਆ ਇਹਨਾਂ ਨੂੰ ਹੀ ਆਈ ਹੈ ਹੋਰ ਹੋਰ ਵੀ ਬਹੁਤ ਲੋਕ ਨੇ ਜਿਹੜੇ ਤੇਲ ਪਵਾਉਂਦੇ ਨੇ ਹਾਂਜੀ ਹਾਂਜੀ ਮਤਲਬ ਸਾਡੇ ਕੋਲੇ ਘੱਟੋ ਘੱਟ ਦਿਹਾੜੀ ਦੇ ਵਿੱਚ 3000 ਬੰਦਾ ਤੇਲ ਪਵਾਉਂਦਾ ਜੀ ਮਤਲਬ 1500 2000 2.5 ਹਜ਼ਾਰ ਬੰਦਾ ਤੇਲ ਪਵਾਉਂਦਾ ਵਾ ਇਹਨਾਂ ਦੋ ਬੰਦਿਆਂ ਦੀ ਕੰਪਲੇਂਟ ਆਈ ਹੈ ਹੋਰ ਕਿਸੇ